ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਵਾਰ ਸਮੇ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜੀਤ ਨਸ਼ਾ ਅਰੋਧ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਜਿਆ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡਾ ਜਿਹੜਾ ਨਸ਼ਾ ਵਿਰੁੱਧ ਮਹਿੰਮ ਚੱਲੀ ਸੀ ਜਿਹੜੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਕੀ ਦਿੱਤੇ ਜੀ ਅਬੀ 28 ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜ ਜਦੋਂ ਸਾਡੇ ਐਸ ਐਚਓ ਘੰਡਾ ਦੀ ਸਾਡੀ ਟੀਮ ਜਿਹੜੀ ਹੈ ਐਸਾ ਹੀ ਰਾਜਵੀਰ ਸਿੰਘ ਇੰਚਾਰਜਾਨ ਗੜ ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਪੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰ ਹੁੰਦੇ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਛੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਲੰਘਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ ਆਫਰ ਭਜਨ ਸਿੰਘ ਵਾਸੀ ਨਾਲ ਲਈ ਖਾਣਾ ਖਾਲੜਾ ਇਹ ਖੇਪੇ ਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕੀ ਸਤਾਂ ਤੋਂ ਮਨਵਾਇਸੀ ਨੇ ਉੱਥੇ ਬੇਸਮੰਗਲ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ ਉქმੇ ਕੇ ਬਰਾਮਤ ਦੇ ਜਿਹੜੀ ਅਸੀਂ ਇਹ ਬਰਾਮਤ ਕੀਤੀ ਹੈ ਇਹਦੇ ਖਿਲਾਫ ਇਹਨਾਂ ਮਕਦਮਾ ਨੰਬਰ 295 ਅ ਜੁਰਮਾ 21C 885 ਐਨਡੀਪੀਐਸ ਸੈਕਟਰ ਦਾ ਥਾਣਾ ਕ੍ਰਿੰਡਾ ਸਾਡਾ ਜਿਹੜਾ ਸਥੂਈ ਜੰਦਾ ਉਹਦੇ 'ਚ ਦਰਜ ਕੀਤਾ ਬਾਕੀ ਇਹਦੀ ਜਿਹੜੀ ਅਗੇ ਤਫਤੀਸ਼ ਜਿਹੜੀ جاری ਹੈ ਕਿ ਉਹ ਇਹਨੂੰ ਇਹਨੇ ਸਪਲਾਈ ਕਰਨਾ ਸੀ ਉਹਦੀ ਤਹਿਕੀਕਤ ਕਰਨੀ ਹੈ ਕਿੰਨੀ ਉਮਰ ਕਿਨੇ ਸਾਰੇ ਦੇ ਇਹ ਜੀ 23 24 ਸਾਲ ਉਮਰ ਦਾ ਜੀ ਇਹ ਜਿਹੜੀ ਛੋਟੀ ਉਮਰ ਦਾ ਆਜਾ ਜਿਸ ਦਾ ਮੈਂ ਸੁਣਿਆ ਲੱਗਦਾ ਕਿ ਕਲਾਜ ਦੇ ਨਾਲ ਸਾਥੀ ਨਹੀਂ ਹੁੰਦੇ ਤੇ ਉਹ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਸੀ ਜਾਂ ਕੱਲ ਲੇਟ ਆਵਰ ਦਾ ਪਰਚਾ ਆਫਕੀ ਇਹ ਵੀ ਛਾਂਬੀ ਨਾਜ਼ਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੰਨੂੰ ਕਰਨੀ ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਕਿ ਕਿਸ਼ਕਲੇਸ਼ ਹੋਰ ਵੀ ਇਹਦੇ ਲਿੰਕ ਨੂੰ ਹੋਣ ਜਾਂ ਹੋਰ ਕਿਹੜੇ ਖੇਤਰੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਦੋਹੋ ਸਕਦੀ ਇਹਦੇ ਬਾਰੇ ਹੁਣ ਪਾਸ ਪੇਸ਼ ਕਰਨ ਚੱਲੇ ਆ ਇਹਦਾ ਜੈਸਾਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹ ਵੀ ਛਾਂਮੀਂ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮਾਮਲੇ ਪਹਿਲਾਂ ਤੇ ਮਾਮਲਾ ਖੁੱਤ ਤੇ ਦਰਜ ਨਹੀਂਗਾ ਜਿਸ ਵੰਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈ ਸਰ ਨੂੰ ਪਤਾ ਲੱਗਾ ਪਾਕਿਸਤਾਨ ਦੇ ਕਿਸ ਸਰਦਰ ਨਾਲ ਸੰਬੰਧਿਤ ਹੈ ਕੋਈ ਨਾਮ ਪਤਾ ਲੱਗ ਗਿਆ ਫੋਨ ਤੇ ਨੰਬਰ ਵੀ ਹੈਗੇ ਲੇਕਿਨ ਐਸਵੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸਿਆ ਜਾਊਗਾ। ਨਾਲੀ ਵੀ ਰੇਡ ਕੀਤੀ ਕੋਈ ਇਹਦੇ ਦੁਕਾਨੇ ਤੇ ਜਿਹੜੇ ਨਾਲੀ ਦਾ ਰਹਿਣਾ ਨਾਲੀ ਹਾਂਜੀ ਨਾਲੀ ਖਾਣਾ ਖਾ ਲਿਆ। ਕਿੰਨੀ ਰੇਡਾਂ ਮਤਲਬ ਤੁਸੀਂ ਉਹ ਅਮੀ ਉਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ। ਸਿਰੇ ਆ ਕੇ ਮਿਲਿਆ। ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ। ਸਾਰੇ ਕਦਮ ਤੋਂ ਐਕਟਿਵ। ਇਹ 1 ਸਾਲ ਤੋਂ। 1 ਸਾਲ ਤੋਂ। ਉਹਦੇ ਬਾਰੇ ਨਹੀਂ ਅਜੇ ਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਰਿਪੋਰਟਿਸ਼ ਦੇ ਦੌਰਾਨ ਪਤਾ ਲੱਗੇਗਾ ਮੋਬਾਈਲ ਦੇ ਸਾਬ। ਹੁਣ ਕੀ ਕਰਦਾ ਸਰੇ? ਇਹ ਫ੍ਰੀਅਰ ਉਸ ਤੋਂ ਬਾਅਦ ਲਾਤੀ ਇਹ ਮਨੀ ਲੈ ਕੇ ਤਰਾ ਕੁਝ ਸਾਡੇ ਇਹ ਅਰਨਿੰਗ ਮਨੀ ਸ਼ੋਰ ਅਰਨਿੰਗ ਮਨੀ